ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਪਿਛਲੇ 3 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਸੀ, ਉਹਦੇ ਵਿੱਚ ਵੀ ਅਸੀਂ ਇਹ ਮਤਾ ਪਾਇਆ ਸੀ ਕਿ punjabuniversity before partition ਇਹ ਵਰਕ ਕਰ ਰਹੀ ਆ, ਆਫਟਰ ਪਾਰਟੀਸ਼ਨ ਇਹ ਚੰਡੀਗੜ੍ਹ ਵਿਖੇ ਆਪਣੇ ਸਾਰੇ ਕਾਰਜ ਪਹਿਲਾਂ ਹੁਸ਼ਿਆਰਪੁਰ ਕਰਦੀ ਰਹੀ, ਫਿਰ ਇੱਥੇ ਕਰਦੀ ਰਹੀ ਤੇ ਲੋਕਤੰਤਰਿਕ ਢੰਗ ਦੇ ਨਾਲ ਇਹਦੀ ਸੈਨੇਟ ਦੇ ਜਿਹੜੇ ਮੈਂਬਰ ਆ ਉਹਨਾਂ ਦੀ ਚੋਣ ਹੁੰਦੀ ਆ, ਜਿਹਨੂੰ ਅੱਜ ਲੁਕਵੇਂ ਏਜੰਡੇ ਰਾਹੀਂ ਹੌਲੀ ਹੌਲੀ ਕਰਕੇ ਸਲੋ ਪੋਇਜ਼ਨਿੰਗ ਕਰਕੇ ਇਹਨੂੰ ਅੱਜ ਸੈਂਟਰ ਆਪਣੇ ਸਿੱਧੇ ਆਪਣੇ ਲੈ ਰਿਹਾ ਆਪਣੇ ਕਬਜ਼ੇ ਦੇ ਵਿੱਚ। ਤੇ ਜਿਹੜੇ ਇੱਥੇ ਸਾਡੇ ਸੈਨੇਟਰ ਆ ਕੁਛ ਤੇ ਕੁਛ ਬੱਚੇ ਵਿਦਿਆਰਥੀ ਆ ਜਿਹੜੇ, ਇਹਨਾਂ ਨੇ ਧਰਨਾ ਵੀ ਲਾਇਆ ਆ ਤੇ ਮੈਂ ਅੱਜ ਇਹਨਾਂ ਦੇ ਨਾਲ ਇਸ ਧਰਨੇ ਵਿੱਚ ਸ਼ਾਮਲ ਹੋਣ ਵੀ ਆਇਆ। ਨਾਲ ਇਹਨਾਂ ਨੇ 10 ਤਰੀਕ ਨੂੰ ਇੱਕ ਵੱਡਾ ਇਕੱਠ ਵੀ ਰੱਖਿਆ ਤੇ ਉਹਦਾ ਮੈਂ ਸਮਰਥਨ ਵੀ ਕਰਦਾ।